ਇੱਕ Sikh ਵਿਦਵਾਨ ਦੀ ਚੰਗੀ ਦੋਸਤੀ ਦੇਖਣ ਨੂੰ ਮਿਲੀ। ਇਸ ਦੋਸਤੀ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਪ੍ਰੇਅਰ ਆਫ the nation ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਵਿਦਵਾਨਾਂ ਨੇ ਸ਼ਮੂਲੀਅਤ ਕੀਤੀ। ਤੇ ਪੰਜਾਬ ਦੇ ਲਈ ਮਾਣ ਵਾਲੀ ਗੱਲ ਇਹ ਰਹੀ ਕਿ ਇਸ ਦੇ ਵਿੱਚ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Donald Trump ਦੀ ਅਸੀਂ ਬਹੁਤ ਅੱਛੀ ਤਰ੍ਹਾਂ ਜਾਣ ਰਹੇ ਹਾਂ, ਜਿਸ ਤਰ੍ਹਾਂ ਸਿੱਖਾਂ ਦੇ ਨਾਲ ਉਹ ਅੱਜਕੱਲ੍ਹ ਪੇਸ਼ ਆ ਰਹੇ ਨੇ, ਸਿੱਖਾਂ ਦੇ ਹੱਕ ਦੇ ਅੰਦਰ ਫੈਸਲੇ ਦੇ ਰਹੇ ਨੇ। ਉਸੇ ਦਿਨ ਹੀ ਅਸੀਂ ਦੇਖ ਰਹੇ ਹਾਂ ਕਿ ਜਦੋਂ Donald Trump ਦੀ ਤਾਜਪੋਸ਼ੀ ਕੀਤੀ ਗਈ, ਉਸ ਦਿਨ ਦੇ Sikh Sardar ਦੀ Donald Trump ਦੇ ਨਾਲ ਯਾਰੀ ਦੋਸਤੀ ਹੋ ਗਈ। ਤੇ ਇਹ ਜਿਹੜੀ ਯਾਰੀ ਦੋਸਤੀ ਹੈ, ਇਸ ਟਾਈਮ ਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਂਡਿੰਗ ਕਰ ਰਹੀ ਹੈ। ਤੇ ਉਸ ਤੋਂ ਬਾਅਦ Donald Trump Modi ਨੂੰ ਲੈ ਕੇ ਉਹਦੇ ਕੀ ਖਿਆਲਾਤ ਨੇ, ਮੋਦੀ ਨਾਲ ਕਿੰਨੀ ਕੁ ਨਫ਼ਰਤ ਕਰਦੇ ਨੇ, ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਚੰਗੀ 20 ਜਨਵਰੀ ਨੂੰ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਤਾਜਪੋਸ਼ੀ ਸਮਾਗਮ ਦੇ ਵਿੱਚ Donald Trump ਤੇ ਇੱਕ Sikh ਵਿਦਵਾਨ ਦੀ ਚੰਗੀ ਦੋਸਤੀ ਦੇਖਣ ਨੂੰ ਮਿਲੀ। ਇਸ ਦੋਸਤੀ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਪ੍ਰੇਅਰ ਆਫ the nation ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਵਿਦਵਾਨਾਂ ਨੇ ਸ਼ਮੂਲੀਅਤ ਕੀਤੀ। ਤੇ ਪੰਜਾਬ ਦੇ ਲਈ ਮਾਣ ਵਾਲੀ ਗੱਲ ਇਹ ਰਹੀ ਕਿ ਇਸ ਦੇ ਵਿੱਚ ਇੱਕੋ Sikh ਸੰਸਥਾ ਦੇ ਫਾਊਂਡਰ ਡਾਕਟਰ ਰਜਵੰਤ ਸਿੰਘ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਤੇ ਇਸੇ ਦੌਰਾਨ ਰਾਸ਼ਟਰਪਤੀ Donald Trump ਤੇ ਡਾਕਟਰ ਰਜਵੰਤ ਸਿੰਘ ਦੀ ਦੋਸਤੀ ਦੇਖਣ ਨੂੰ ਮਿਲੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਦੋਂ Donald Trump ਦੇ ਕੋਲੋਂ ਡਾਕਟਰ ਰਜਵੰਤ ਸਿੰਘ ਲੰਘ ਰਹੇ ਹੁੰਦੇ ਆ ਤੇ ਉਸ ਵੇਲੇ Donald Trump doctor Rajwant Singh ਦੇ ਵੱਲ ਹੱਥ ਵਧਾਉਂਦੇ ਨੇ, ਜਿਸ ਤੋਂ ਸਾਫ਼ ਉਹਨਾਂ ਦੀ ਜਿਹੜੀ ਹੈ ਇੱਕ ਚੰਗੀ ਦੋਸਤੀ ਦੀ ਝਲਕ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਡਾਕਟਰ ਰਜਵੰਤ ਸਿੰਘ ਇੱਕੋ Sikh ਸੰਸਥਾ ਦੇ ਫਾਊਂਡਰ ਨੇ ਤੇ ਉਹ ਜਿਹੜੀ ਸੰਸਥਾ ਹੈ ਉਹ ਇਸ ਵੇਲੇ ਪੰਜਾਬ ਦੇ ਵਿੱਚ ਵਾਤਾਵਰਣ ਦੀ ਸੰਭਾਲ ਕਰ ਰਹੀ ਹੈ। ਹੁਣ ਤੱਕ ਪੰਜਾਬ ਦੇ ਵਿੱਚ ਇਸ ਸੰਸਥਾ ਨੇ ਸੈਂਕੜੇ ਜੰਗਲ ਲਗਾ ਦਿੱਤੇ ਨੇ। ਤੇ ਡਾਕਟਰ ਰਜਵੰਤ ਸਿੰਘ ਜੋ ਉਹਨਾਂ ਦੀ Donald Trump ਦੇ ਨਾਲ ਦੋਸਤੀ ਹੈ, ਜੋ ਰਾਸ਼ਟਰਪਤੀ ਦੇ ਕੋਲੋਂ ਉਹ ਇਸ ਸੰਸਥਾ ਦੇ ਲਈ ਕੀ ਸਹਿਯੋਗ ਲੈਂਦੇ ਨੇ, ਭਵਿੱਖ ਦੇ ਵਿੱਚ ਦੇਖਣਾ ਹੋਵੇਗਾ। ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਦੇ ਪ੍ਰਤੀ ਰਾਸ਼ਟਰਪਤੀ Donald Trump ਦੀ ਨਾਰਾਜ਼ਗੀ ਦੇਖਣ ਨੂੰ ਮਿਲੀ ਸੀ ਤੇ ਇਸੇ ਕਰਕੇ ਇਸੇ ਨਾਰਾਜ਼ਗੀ ਦੇ ਚੱਲਦਿਆਂ ਕਿਹਾ ਜਾ ਰਿਹਾ ਸੀ ਕਿ Donald Trump ਨੇ ਆਪਣੇ ਸਹੁੰ ਚੁੱਕ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਜੋ ਕਿ ਉਹਨਾਂ ਦੇ ਕਾਫੀ ਚੰਗੇ ਦੋਸਤ ਮੰਨੇ ਜਾਂਦੇ ਸੀ, ਉਹਨਾਂ ਨੂੰ ਨਿੱਜੀ ਤੌਰ ਤੇ ਨਿਯੋਤਾ ਨਹੀਂ ਦਿੱਤਾ ਸੀ। ਤੇ ਇਸ ਦੇ ਚੱਲਦਿਆਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜੀ ਹੁਣ ਨਾਰਾਜ਼ਗੀ trump ਦੀ ਹੈ ਮੋਦੀ ਦੇ ਪ੍ਰਤੀ, ਜਿਹੜੀ ਨਾਰਾਜ਼ਗੀ ਹੈ, ਇਸੇ ਕਰਕੇ ਹੁਣ ਭਾਰਤ ਨੂੰ ਜ਼ਿਆਦਾ ਟੈਕਸ ਵੀ ਭਰਨਾ ਪੈ ਸਕਦਾ ਹੈ। ਪਰ ਇਸੇ ਵਿਚਾਲੇ ਹੁਣ ਇੱਕ Sikh ਪ੍ਰੀਚਰ ਯਾਨੀ ਕਿ Sikh ਵਿਦਵਾਨ ਦੇ ਨਾਲ Donald Trump ਦੀ ਦੋਸਤੀ ਦੇਖਣ ਨੂੰ ਮਿਲੀ ਹੈ। ਇੱਕ ਦੋਸਤੀ, ਚੰਗੀ ਦੋਸਤੀ ਦੀ ਝਲਕ ਜਿਹੜੀ ਹੈ ਉਹ ਸਾਹਮਣੇ ਆਈ ਹੈ। ਜਿਹੜਾ ਪ੍ਰੇਅਰ ਆਫ the nation ਸਮਾਗਮ ਸੀ, ਉਸ ਦੇ ਵਿੱਚੋਂ ਤਸਵੀਰਾਂ ਸਾਹਮਣੇ ਆਈਆਂ ਨੇ। Donald Trump ਕਿਵੇਂ Sikh ਵਿਦਵਾਨ ਦੇ ਵੱਲ ਆਪਣਾ ਹੱਥ ਵਧਾਉਂਦੇ ਨੇ, ਇੱਕ ਮਜ਼ਾਕੀਆ ਭਰਿਆ ਅੰਦਾਜ਼ ਜਿਹੜਾ Donald Trump ਦਾ ਹੈ, ਇਸ ਸਮਾਗਮ ਦੇ ਵਿੱਚ Sikh ਵਿਦਵਾਨ ਦੇ ਪ੍ਰਤੀ ਦੇਖਣ ਨੂੰ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਟਾਈਮ ਗੁਜ਼ਰ ਰਿਹਾ, ਲੋਕਾਂ ਦਾ ਜਿਹੜਾ ਵੇਖਣ ਦਾ ਨਜ਼ਰੀਆ ਸਿੱਖਾਂ ਨੂੰ, ਉਹ ਬਹੁਤ ਚੇਂਜ ਹੋ ਰਿਹਾ। ਲੋਕ ਸਿੱਖਾਂ ਦੀ ਗੱਲਾਂ ਕਰ ਰਹੇ ਨੇ, ਸਿੱਖੀਜ਼ਮ ਦੀ ਗੱਲ ਕਰ ਰਹੇ ਨੇ, Sikh ਰਿਲੀਜਨ ਦੀ ਗੱਲ ਕਰ ਰਹੇ ਨੇ, ਸਿੱਖਾਂ ਦੀ ਸੇਵਾ ਦੀ ਗੱਲ ਕਰ ਰਹੇ ਨੇ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ Donald Trump ਦੀ ਜਿਹੜੀ ਸਟੇਟਮੈਂਟਾਂ ਨੇ ਸਿੱਖਾਂ ਨੂੰ ਲੈ ਕੇ, ਸਿੱਖਾਂ ਦੇ ਗੁਰਦੁਆਰਿਆਂ ਨੂੰ ਲੈ ਕੇ, ਉਹ ਬਹੁਤ ਕਲੀਅਰ ਹੋ ਰਹੀਆਂ ਨੇ। ਸਿੱਖਾਂ ਦੀ ਹਮਾਇਤ ਕਰ ਰਹੇ ਨੇ ਤੇ ਇੱਕ Sikh Sardar ਦੇ ਨਾਲ ਬਹੁਤ ਫਰੈਂਕਲੀ ਗੱਲ ਕਰਦੇ, ਉਹਨੂੰ ਮਜ਼ਾਕ ਕਰਦੇ ਵੀ ਅਸੀਂ ਦੇਖ ਰਹੇ ਹਾਂ। ਤੇ ਦੂਸਰੀ ਤਰਫ ਜਿਹੜਾ ਗੋਦੀ ਮੀਡੀਆ ਹੈ, ਉਹ ਆਪਣੀ ਸੋ ਕਾਲਡ ਪੋਲਿਟਿਕਸ ਖੇਡ ਰਿਹਾ ਹੈ, ਪ੍ਰੋਪੋਗੰਡੇ ਕਰ ਰਿਹਾ ਹੈ ਕਿ ਜਦੋਂ ਮੋਦੀ ਦੀ ਤੇ ਇਹਦੀ ਦੋਸਤੀ ਸੀ trump ਦੀ, ਉਹ ਐਵੇਂ ਆਪਣੇ ਕੋਲੋਂ ਅਫਵਾਹਾਂ ਫੈਲਾ ਰਿਹਾ। ਤੇ ਅਸੀਂ ਦੇਖ ਰਹੇ ਹਾਂ ਕਿ ਅਗਰ ਐਡੀ ਹੀ ਦੋਸਤੀ ਹੁੰਦੀ ਤੇ ਆਪਣੀ ਇਨੌਗਰੇਸ਼ਨ ਦੇ ਮੌਕੇ ਤੇ ਸਿੱਖਾਂ ਦੀ ਬਜਾਏ, ਜਿਨ੍ਹਾਂ ਨੂੰ ਗੋਦੀ ਮੀਡੀਆ ਦਹਿਸ਼ਤਗਰਦ ਕਹਿੰਦਾ ਹੈ, ਖਾਲਿਸਤਾਨੀ ਕਹਿੰਦਾ ਹੈ, ਉਹਨਾਂ ਦੀ ਜਗ੍ਹਾ ਤੇ ਨਰਿੰਦਰ ਮੋਦੀ ਆਪ ਹੁੰਦਾ। ਉਹ ਸਾਡੇ ਸਾਹਮਣੇ ਵੇ, ਹਰ ਬੰਦਾ ਸਮਝਦਾਰ ਏ। ਅਸੀਂ ਦੇਖ ਰਹੇ ਹਾਂ ਕਿ Sikh ਤਰੱਕੀ ਕਰ ਰਹੇ ਨੇ ਤਾਂ ਲੋਕ ਜਲ ਰਹੇ ਨੇ। ਕੋਈ ਨਹੀਂ, ਲੋਕਾਂ ਨੂੰ ਜਲਣ ਦਿਓ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।